ਕਿਸਾਨ ਭਰਾਵਾਂ ਨੂੰ, ਡਾਇਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਈ ਸਰੋਤਿਆਂ ਦੇ, ਵੀਰ ਭਰਾਵਾਂ ਦੇ ਫੋਨ ਆਉਂਦੇ ਸੀ, ਕਹਿੰਦੇ ਸੀ ਬਾਬਾ ਜੀ ਇੱਕ ਲੇਟੀ ਸਾਨੂੰ ਇਸੇ ਜਿਹੀ ਤਿਆਰ ਕਰਕੇ ਦਿਓ ਜਿਹੜੀ ਕਿ ਆਪਾਂ ਨੂੰ ਸੱਜਰ ਪਸ਼ੂ ਨੂੰ ਵੀ ਦਿੱਤੀ ਜਾਵੇ। ਮੈਂ ਕੀ ਕਹਿਣਾ ਹੁੰਦਾ ਵੀ ਦਸ ਤੋਂ ਬਾਰਾਂ ਦਿਨ ਆਪਾਂ ਲੇਟੀ ਬਾਅਦ ਦੇ ਵਿੱਚ ਪਾਉਣੀ ਆ। ਹੁਣ ਆਪਾਂ ਕੀ ਕਰਨਾ ਹੈਗਾ, ਜਿਵੇਂ ਹੁਣ ਜੇਠ ਹਾੜ ਲੰਘ ਗਏ, ਉਦੋਂ ਇਹਦੇ ਵਿੱਚ ਦੋ ਆਈਟਮਾਂ ਭਾਈ ਨਹੀਂ ਪੈਂਦੀਆਂ। ਮੈਂ ਜਿੰਨੀਆਂ ਵੀ ਵੀਡੀਓ ਬਣਾਉਣਾ ਹੈਗਾ, ਮੈਂ ਸਰਦੀ ਗਰਮੀ ਮੁਤਾਬਕ ਬਣਾਉਣਾ, ਮੈਂ ਰੁੱਤ ਮੁਤਾਬਕ ਬਣਾਉਣਾ। ਮੇਰਾ ਇਹ ਤਜਰਬਾ, ਮੈਂ ਪਸ਼ੂ ਦੇ ਨਾਲ ਪਿਆਰ ਕਰਦਾ ਹੋਇਆ ਮੈਂ ਪਸ਼ੂ ਮੁਤਾਬਕ ਹੀ ਵੀਡੀਓ ਬਣਾਉਣਾ ਵੀ ਉਹਨੂੰ ਕਿਸ ਚੀਜ਼ ਦੀ ਜ਼ਰੂਰਤ ਆ, ਕਿਸ ਸਮੇਂ ਜ਼ਰੂਰਤ ਆ, ਕੀ ਚੀਜ਼ ਦੇਣਾ, ਕੀ ਚੀਜ਼ ਨਹੀਂ ਦੇਣੀ। ਮੈਂ ਐਸ ਕਰਕੇ ਤੁਹਾਡੇ ਪਿਆਰ ਦੇ ਉੱਤੋਂ, ਪਿਆਰ ਦਾ ਭਰਪੂਰ ਹੁੰਗਾਰਾ ਮਿਲਣ ਕਰਕੇ, ਅਗਰ ਤੁਸੀਂ ਮੈਨੂੰ ਪਿਆਰ ਕਰਦੇ ਹੋ ਤੇ ਅੱਜ ਆਪਾਂ ਆਓ ਤੁਹਾਨੂੰ ਇੱਕ ਅਹਿਮ ਕ੍ਰਿਟੀਕਲ ਜਿਹੜੀ ਕਿ ਬੌਲੀ ਦੀ ਹੁਣੇ ਹੀ ਬਾਲਟੀ ਭਰੂਗੀ। ਜਿਵੇਂ ਆਪਾਂ ਕਹਿੰਦੇ ਆ ਵੀ ਚੌਥੇ ਦਿਨ ਹੀ ਪਸ਼ੂ ਮੇਰਾ ਦੁੱਧ ਵਧ ਗਿਆ, ਚੌਥੇ ਦਿਨ ਹੀ ਦੁੱਧ ਵਧੂਗਾ। ਮੇਰੇ ਮੁਤਾਬਕ, ਮੇਰੀ ਡੋਜ਼ ਮੁਤਾਬਕ ਤੁਸੀਂ ਆਪਾਂ ਸਮਾਨ ਪਾਉਣਾ ਹੈਗਾ। ਆਓ ਹੁਣ ਆਪਾਂ ਸਮਾਨ ਕੀ ਦੱਸੀਏ। ਜਿਵੇਂ ਕਿ ਹੁਣ ਆਪਾਂ ਕਣਕ ਲਈ ਆ, ਕਣਕ ਦੀ ਆਪਾਂ ਲੇਟੀ ਬਣਾ ਲਈ, ਲੇਟੀ ਬਣਾ ਲਈ। ਉਦੋਂ ਬਾਅਦ ਕੀ ਲੈਣਾ ਆਪਾਂ? ਹਾਲੋਂ ਲਈ, ਅਲਸੀ ਲਈ। ਹਾਲੋਂ, ਅਲਸੀ ਤੇ ਸੌਂਫ, ਇਹਨਾਂ ਨੂੰ ਕੀ ਕਰਨਾ ਭਾਈ ਆਪਾਂ? ਇਹਨਾਂ ਨੂੰ ਤਿੰਨਾਂ ਨੂੰ ਇੱਕ ਇੱਕ ਕਿਲੋ ਲੈ ਲਓ। ਹਾਲੋਂ ਕਿਲੋ ਲੈ ਲਓ, ਅਲਸੀ ਕਿਲੋ ਲੈ ਲਓ, ਸੌਂਫ ਕਿਲੋ ਲੈ ਲਓ। ਸੌਂਫ ਨੂੰ ਰਿਕਮੈਂਡ ਮੈਂ ਇਹ ਕਰੂੰਗਾ ਵੀ ਸੌਂਫ ਲੈਣ ਮੌਕੇ ਦੁਕਾਨਦਾਰ ਨੂੰ ਇਹ ਕਹਿ ਦਿਓ ਵੀ ਵੀਰ ਇਹ ਰੰਗ ਵਾਲੀ ਤਾਂ ਨਹੀਂ। ਅਗਰ ਤੁਹਾਨੂੰ ਲੱਗਦੀ ਆ, ਦੋ ਦਾਣੇ ਤੁਸੀਂ ਚੱਕੋ ਉੱਥੋਂ ਤੇ ਨਾਲੋਂ ਨਾਲ ਤੁਪਕਾ ਇਹਦੇ ਤੇ ਪਾਣੀ ਦਾ ਪਾਓ ਤੇ ਹੱਥ ਦੇ ਨਾਲ ਮਲ ਦਿਓ ਐਂ ਕਰਕੇ। ਜਦੋਂ ਤੁਸੀਂ ਹੱਥ ਦੇ ਉੱਤੇ ਮਲ ਦਿਓਗੇ ਤਾਂ ਉਹਦੇ ਵਿੱਚੋਂ ਰੰਗ ਕੀ ਲਹੂਗਾ, ਉੱਤੋਂ ਰੰਗ ਲਹਿ ਜੂਗਾ ਤੇ ਥੱਲੋਂ ਪੁਰਾਣੀ ਸੌਂਫ ਨਿਕਲ ਆਊਗੀ। ਉਹ ਸੌਂਫ ਕਦੇ ਨਾ ਲਓ। ਅਗਰ ਜਦੋਂ ਪ੍ਰੋਪਰ ਹੀ ਕਹਿ ਦਿਓਗੇ ਵੀ ਸਾਨੂੰ ਰੰਗ ਤੋਂ ਬਿਨਾਂ ਦੇਣੀ ਹੈ ਤਾਂ ਰੰਗ ਤੋਂ ਬਿਨਾਂ ਦੇਊਗਾ ਭਾਈ ਸੌਂਫ ਬੰਦਾ। ਇਹ ਕੁਦਰਤੀ ਪੱਕੀ ਹੁੰਦੀ ਆ। ਉਹ ਸੌਂਫ ਕੀ ਹੁੰਦੀ ਆ? ਸੌਂਫ ਕੱਚੀ ਤੋੜ ਕੇ ਜਿਹੜਾ ਆਪਣਾ ਮਿਕਸਚਰ ਹੁੰਦਾ ਹੈਗਾ ਬੱਜਰੀ ਰਲਾਉਣ ਵਾਲਾ, ਉਹਦੇ ਵਿੱਚ ਪ੍ਰੋਪਰ ਉਹ ਰਲਾ ਲੈਂਦੇ ਆ ਭਾਈ ਰੰਗ ਪਾ ਕੇ। ਇੱਦੀਆਂ ਬੇਈਮਾਨੀਆਂ ਹੋਈਆਂ ਪਈਆਂ ਇਹ ਮਹਿੰਗੀ ਆਈਟਮ ਕਰਕੇ। ਚਲੋ ਆਪਾਂ ਚੱਲਦੇ ਹਾਂ ਆਪਣੇ ਮੁੱਦੇ ਦੇ ਉੱਤੇ। ਆਪਾਂ ਇਹਨਾਂ ਨੂੰ ਕਿਲੋ ਕਿਲੋ ਲੈ ਕੇ ਤੇ ਆਪਾਂ ਇਹਨੂੰ ਪਿਹਾ ਲੈਣਾ ਹੈਗਾ। ਪਿਹਾ ਕੇ ਆਪਾਂ ਇੱਕ ਬਰਤਨ ਦੇ ਵਿੱਚ ਵੱਖਰਾ ਰੱਖ ਲੈਣਾ। ਜਿਵੇਂ ਕਿ ਆਪਣੀ ਅੱਜ ਮੱਝ ਸੂਈ ਆ, ਆਪਾਂ ਉਹਨੂੰ ਕੀ ਕਰਨਾ ਹੈਗਾ, ਅੱਧਾ ਕਿਲੋ ਲੇਟੀ, ਪੌਣਾ ਕਿਲੋ ਜਿਹੜੀ ਆਪਾਂ ਲੇਟੀ ਤਿਆਰ ਕੀਤੀ ਆ, ਪੌਣਾ ਕਿਲੋ ਆਪਾਂ ਲੇਟੀ ਲੈ ਲਓ।
ਕਿਲੋ ਤੋਂ ਘੱਟ ਲੈ ਲਓ, ਆਪਾਂ ਮਾਤਰਾ ਹੌਲੀ ਹੌਲੀ ਕਰਕੇ ਵਧਾਉਣੀ ਆ ਉਦੋਂ ਬਾਅਦ, ਕਿਉਂ ਪਸ਼ੂ ਦਾ ਅੰਦਰ ਅੱਲਾ ਹੁੰਦਾ ਹੈ, ਪਸ਼ੂ ਘੱਟ ਖਾਂਦਾ ਹੈ, ਗਾਲਾ ਘੱਟ ਕਰਦਾ ਹੈ, ਬੱਚੇ ਦਾ ਹੇਜ ਕਰੀ ਜਾਂਦਾ ਹੈਗਾ, ਪ੍ਰੋਪਰ ਉਹ ਪਸ਼ੂ ਨਹੀਂ ਖਾਂਦਾ, ਚਾਰ ਪੰਜ ਦਿਨ ਪ੍ਰੋਪਰ ਉਸ ਲੈਣ ਤੇ ਨਹੀਂ ਆਉਂਦਾ। ਆਪਾਂ ਕੀ ਕਰਨਾ ਵੀ ਅੱਧਾ ਕਿਲੋ ਤੋਂ ਥੋੜ੍ਹੀ ਆਪਾਂ ਲੇਟੀ ਘੱਟ ਲੈ ਲਈ। ਗੁੜ ਨਹੀਂ ਘੱਟ ਲੈਣਾ ਮੱਝ ਵਾਸਤੇ, ਗੁੜ ਨੂੰ ਆਪਾਂ ਅੱਧਾ ਕਿਲੋ ਹੀ ਲੈਣਾ, ਭਾਵੇਂ ਜੋਖ ਲਓ, ਆ ਤਾਂ ਡਲੀਆਂ ਜੋਖੀਆਂ ਜਾਂਦੀਆਂ ਵੀ ਆਪਣੀ ਕਿੰਨੇ ਦੀ, ਅੱਧਾ ਕਿਲੋ ਆਪਾਂ ਗੁੜ ਲੈ ਲਿਆ। ਆਪਾਂ ਕੀ ਕਰਨਾ, ਜਿਹੜਾ ਤਿੰਨੇ ਚੀਜ਼ਾਂ ਹਾਲੋਂ, ਅਲਸੀ ਤੇ ਸੌਂਫ ਇਹ ਲਈ ਸੀ, ਇਹਨੂੰ ਆਪਾਂ ਸੌ ਤੋਂ ਡੇਢ ਸੌ ਗ੍ਰਾਮ ਆਪਾਂ ਇਹ ਲੈ ਲੈਣੀ ਆ। ਪੌਣਾ ਕਿਲੋ ਆਪਾਂ ਲੇਟੀ ਲਈ, ਸੌ ਤੋਂ ਡੇਢ ਸੌ ਗ੍ਰਾਮ ਇਹ ਲਈ, ਔਰ ਪਤੀਲੇ ਦੇ ਵਿੱਚ ਪਾ ਕੇ ਦੋ ਕਿਲੋ, ਢਾਈ ਕਿਲੋ, ਢਾਈ ਤੋਂ ਪਾਣੀ ਘੱਟ ਨਾ ਪਾਓ ਕਿਲੋ ਦੇ ਵਿੱਚ, ਦੋ ਕਿਲੋ ਪਾ ਲਓ, ਚਲੋ ਦੋ ਕਿਲੋ ਸਫੀਸ਼ੀਐਂਟ ਰਹੂਗਾ। ਦੋ ਕਿਲੋ ਪਾ ਕੇ ਇਹਨੂੰ ਪ੍ਰੋਪਰ ਆਪਾਂ ਪਤੀਲੇ ਦੇ ਵਿੱਚ ਉਬਾਲ ਲਓ, ਪੂਰੀ ਲੇਟੀ ਇਹ ਤਿਆਰ ਹੋ ਜੂਗੀ। ਜਦੋਂ ਇਹ ਠੰਡੀ ਹੋ ਗਈ, ਇਹਨੂੰ ਆਪਾਂ ਨੀਚੇ ਲਾਹ ਲੈਣੀ ਆ। ਲਾਹ ਕੇ ਆਪਾਂ ਕੀ ਕਰਨੀ ਆਗੀ, ਠਾਰ ਕੇ ਜਿਵੇਂ ਸੁਬਾਹ ਦੀ ਧਰੀ ਆ ਤੇ ਆਪਾਂ ਸ਼ਾਮ ਨੂੰ ਦੇਣੀ ਆ, ਸ਼ਾਮ ਦੀ ਧਰੀ ਆ ਤਾਂ ਆਪਾਂ ਸੁਬਾਹ ਦੇਣੀ ਆ। ਤੁਸੀਂ ਤੁਰਤ ਸੱਜਰ ਸੂਏ ਪਸ਼ੂ ਨੂੰ ਲੇਟੀ ਤਿਆਰ ਕਰ ਦਿਓ। ਜਿੰਨੀਆਂ ਵੀ ਮੇਰੀਆਂ ਲੇਟੀ ਤੇ ਵੀਡੀਓ ਬਣੀਆਂ ਹੋਣਗੀਆਂ, ਮੈਂ ਕਿਸੇ ਨੂੰ ਇਹ ਨਹੀਂ ਕਿਹਾਗਾ ਵੀ ਭਾਈ ਹੁਣੇ ਪਾ ਤੂੰ, ਇਹ ਮੈਂ ਪ੍ਰੋਪਰ ਇੱਕੋ ਹੀ ਵੀਡੀਓ ਬਣਾਈ ਹੈਗੀ ਪ੍ਰੋਪਰ ਤੁਹਾਡੇ ਕਮੈਂਟਾਂ ਦੇ ਉੱਤੇ, ਤੁਹਾਡੇ ਪਿਆਰ ਦੇ ਉੱਤੇ, ਜਿਵੇਂ ਦੱਸਿਆ ਵੀ ਅਸੀਂ ਤੁਰਤ ਪਾਉਣਾ। ਇਹਨੇ ਕੀ ਕਰਨਾ ਹੈਗਾ, ਜਿੰਨਾ ਤੁਹਾਡੇ ਅੰਦਰ ਪਸ਼ੂ ਦੇ ਗੰਦ ਮੰਦ ਆ, ਇਹ ਤਿੰਨੇ ਐਟਮਾਂ ਨੇ, ਇਹ ਤਿੰਨੇ ਐਟਮਾਂ ਨੇ ਤੁਹਾਡੀਆਂ ਨੇ ਇਹਨੂੰ ਬਾਹਰ ਮਾਰਨਾ ਕੱਢ ਕੇ। ਗੁੜ ਨੇ ਐਨਰਜੀ ਦੇਣੀ ਆ, ਦੁੱਧ ਵਧਾਉਣਾ, ਗਲੂਕੋਸ਼ ਦੇਣਾ ਹੈ, ਪ੍ਰੋਪਰ ਜਿਵੇਂ ਬਲੱਡ ਨਿਕਲ ਜਾਂਦਾ ਹੈਗਾ ਉਹਦਾ ਇਹਨੇ ਕੰਮ ਕਰਨਾ। ਜਿਹੜੀ ਹਾਲੋਂ ਅਲਸੀ ਹੈਗੀ, ਇਹਨੇ ਤਾਂ ਇੱਕ ਇੰਨੀ ਤਾਕਤ ਦੇਣੀ ਹੈਗੀ ਬਹੁਤ ਜ਼ਿਆਦਾ। ਅਗਰ ਥੋੜ੍ਹੀ ਜਿਹੀ ਮਿਹਨਤ ਕਰ ਲਓਗੇ, ਅਲਸੀ ਨੂੰ ਮਾੜਾ ਜਿਹਾ ਕੜਾਹੀ ਦੇ ਵਿੱਚ ਪਹਿਲਾਂ ਤੁਸੀਂ ਭੁੰਨ ਲਓ ਲਿਆ ਕੇ, ਜਦੋਂ ਤੁਸੀਂ ਲਿਆਉਂਦੇ ਹੋ ਭੁੰਨ ਲਓ, ਭੁੰਨ ਕੇ ਥੋੜ੍ਹੀ ਜਿਹੀ ਜਿਵੇਂ ਆਪਾਂ ਜੀਰਾ ਭੁੰਨਦੇ ਹਾਂ ਉਵੇਂ ਭੁੰਨ ਲਓ ਤਾਂ ਬਿਲਕੁਲ ਓਕੇ ਦੀ ਰਿਪੋਰਟ ਹੋ ਜੂਗੀ। ਜਦੋਂ ਤੁਸੀਂ ਇਹ ਦਲੀਆ ਤਿਆਰ ਕਰ ਲਓਗੇ ਨਾ, ਇੰਨਾ ਵਧੀਆ ਪ੍ਰੋਪਰ ਤਿਆਰ ਹੋ ਜਾਊਗਾ, ਖਾਣ ਨੂੰ ਆਪਦਾ ਵੀ ਮੱਲੋ ਮੱਲੀ ਜੀ ਕਰੂਗਾ ਵੀ ਵਾਕਿਆ ਬਾਈ ਇਹਦੇ ਚੋਂ ਖੁਸ਼ਬੂ ਆਉਂਦੀ ਆ ਦੂਰ ਤੱਕ। ਪਸ਼ੂ ਦੇ ਅੰਦਰ ਜਿੰਨਾ ਗੰਦ ਮੰਦ ਆ, ਕੋਈ ਗੰਢ ਰਹੀ, ਜਿਵੇਂ ਕਿ ਉਤਲੇ ਪਾਸੇ ਗਦਾਮ ਹੁੰਦੇ ਆ, ਗਦਾਮਾਂ ਦੇ ਵਿੱਚ ਜੇਰ ਫਸੀ ਰਹਿ ਜਾਂਦੀ ਆ, ਪ੍ਰੋਪਰ ਹੀਟ 'ਚ ਨਹੀਂ ਆਉਂਦਾ, ਪ੍ਰੋਪਰ ਗਰਮੈਸ਼ ਦੇਈ ਜਾਂਦਾ। ਜਾਂ ਕਈ ਪਸ਼ੂ ਕੀ ਕਰਦੇ ਆ, ਪੰਦਰਾਂ ਪੰਦਰਾਂ ਦਿਨ ਪੀਕ ਸਿੱਟੀ ਜਾਂਦੇ ਆ, ਚਿੱਟੀ ਚਿੱਟੀ ਪੀਕ।
ਚਿੱਟੀ ਚਿੱਟੀ ਪੀਕ ਸਿੱਟੀ ਜਾਂਦੇ ਹੈਗੇ, ਉਹ ਪਸ਼ੂ ਪ੍ਰੋਪਰ ਕਦੇ ਨਹੀਂ ਬਣੂਗਾ। ਉਹਦੇ ਟੀਕੇ ਭਾਵੇਂ ਤੁਸੀਂ ਦਸ ਭਰਾ ਦਿਓ, ਪੰਦਰਾਂ ਭਰਾ ਦਿਓ, ਜੇ ਉਹ ਗੱਭ ਰਹਿ ਗਿਆ ਤਾਂ ਮੈਂ ਦੇਣਦਾਰ ਆ, ਨਹੀਂ ਗੱਭ ਰਹਿੰਦਾ ਪਸ਼ੂ ਉਹ, ਜਿੰਨਾ ਚਿਰ ਅੰਦਰ ਦੀ ਸਫਾਈ ਨਹੀਂ ਹੁੰਦੀ। ਸਫਾਈ ਕਰਨ ਵਾਸਤੇ ਸਾਡੇ ਕੋਲੇ ਬਹੁਤ ਜੜੀਆਂ ਬੂਟੀਆਂ ਪਈਆਂ ਗੀਆਂ। ਤੁਸੀਂ ਜਿੰਨੀਆਂ ਮਰਜ਼ੀ ਕਮੈਂਟ ਕਰਕੇ ਪੁੱਛ ਲਓ ਵੀ ਬਾਬਾ ਜੀ ਅਸੀਂ ਕੀ ਦੇਗੇ ਵੀ ਸਾਡੇ ਇਸ ਤਰ੍ਹਾਂ ਦੀ ਪ੍ਰੋਬਲਮ ਆ। ਅਗਰ ਪਸ਼ੂ ਆਹ ਸਮਾਨ ਸੂਏ ਪਸ਼ੂ ਨੂੰ ਦੇ ਦਿਓ, ਕਾਲਾ ਬਲੱਡ ਕਾਲਾ ਖੂਨ ਸਿੱਟੂਗਾ। ਔਰ ਜਦੋਂ ਕਾਲਾ ਬਲੱਡ ਖੂਨ ਸਿੱਟੂ ਨਾ, ਬਲੱਡ ਖੂਨ ਸਹੀ ਆਉਂਦਾ ਹੋਵੇ, ਪਸ਼ੂ ਨੇ ਪਿੱਛੇ ਖੂਨ ਸਿੱਟਿਆ ਹੈਗਾ, ਉਹ ਦੂਰੋਂ ਪਤਾ ਲੱਗ ਜੂਗੀ ਤੁਹਾਨੂੰ ਹਵਾ ਦੇ ਵਿੱਚ ਵੀ ਪਸ਼ੂ ਮੇਰਾ ਅੱਜ ਇਹ ਬਲੱਡ ਸਿੱਟੀ ਜਾਂਦਾ, ਕਾਲਾ ਹੋਊਗਾ, ਰੱਤ ਵਰਗਾ ਕਾਲਾ। ਉਹ ਪ੍ਰੋਪਰ ਪਸ਼ੂ ਸਹੀ ਹੋਊਗਾ, ਉਹ ਪਹਿਲੀ ਹੀਟ ਤੇ ਹੀ ਰਹਿ ਜੂਗਾ, ਪਹਿਲੀ ਏ ਆਈ ਤੇ ਹੀ ਰਹਿ ਜੂਗਾ। ਔਰ ਪਸ਼ੂ ਦੁੱਧ ਵੀ ਦੇਊਗਾ, ਪਸ਼ੂ ਗਰਮੈਸ਼ ਨਹੀਂ ਮੰਨੂਗਾ। ਅਗਰ ਕੀ ਕਰਦਾ, ਜਦੋਂ ਜੇਰ ਰਹਿ ਜਾਂਦੀ ਆ, ਗੰਦਰ ਗੰਦਮੰਦ ਰਹਿ ਜਾਂਦਾ, ਗਰਮੈਸ਼ ਬਹੁਤ ਜ਼ਿਆਦਾ ਰਹਿ ਜਾਂਦੀ ਹੈ, ਪਸ਼ੂ ਇੱਕ ਤਾਂ ਦੁੱਧ ਘੱਟ ਦਿੰਦਾ, ਨੀਰਾ ਚਾਰਾ ਘੱਟ ਖਾਂਦਾ, ਮੁੜਕਣੀ ਮਾਰ ਕੇ ਬੈਠਾ ਰਹਿੰਦਾ, ਪ੍ਰੋਪਰ ਪਸ਼ੂ ਉਸ ਚੀਜ਼ ਤੇ ਆਉਂਦਾ ਹੀ ਨਹੀਂਗਾ। ਅਗਰ ਪ੍ਰੋਪਰ ਉਸ ਚੀਜ਼ ਤੇ ਆਊ ਨਾ, ਤੰਦਰੁਸਤੀ ਹੋਊ। ਅਗਰ ਆਪਾਂ ਫਰਜ਼ ਕਰੋ ਵੀ ਆਪਾਂ ਬਿਮਾਰ ਆ, ਆਪਾਂ ਦੋ ਰੋਟੀਆਂ ਕਿੱਥੋਂ ਖਾ ਲਾਂਗੇ, ਆਪਣਾ ਜੀਅ ਨਹੀਂ ਕਰਦਾਗਾ, ਪਸ਼ੂ ਨੇ ਕਿਹੜਾ ਭਾਈ ਬੋਲ ਕੇ ਦੱਸਣਾ। ਅਗਰ ਉਹਦੀ ਆਪਾਂ ਕੇਅਰ ਕਰ ਲਾਂਗੇ ਤਾਂ ਆਪਾਂ ਉਹ ਤੋਂ ਦੁੱਧ ਵੀ ਲਵਾਂਗੇ, ਉਹਦਾ ਸੂਆ ਵੀ ਸੰਭਾਲ ਲਾਂਗੇ, ਪ੍ਰੋਪਰ ਸੂਆ ਉਹਦਾ ਆਪਾਂ ਸੰਭਾਲ ਲਾਂਗੇ। ਅਗਰ ਤੁਸੀਂ ਇਹ ਜਿਹੜੀ ਅੱਜ ਦੀ ਵੀਡੀਓ ਆ ਗਈ, ਜਿਵੇਂ ਕਿ ਫਰਜ਼ ਕਰੋ ਸੌਂਫ ਆਪਾਂ ਕਿੱਲੋ ਲੈ ਲਓ, ਅਲਸੀ ਹਾਲੋਂ ਕਿੱਲੋ ਕਿੱਲੋ ਲੈ ਲਓ, ਇਹਨਾਂ ਨੂੰ ਪੀਹ ਕੇ ਡੇਢ ਸੌ ਗ੍ਰਾਮ ਤੁਸੀਂ ਇਹ ਪਾ ਲਓ, ਸੌ ਤੋਂ ਡੇਢ ਸੌ ਗ੍ਰਾਮ ਅੰਦਾਜ਼ਾ ਹੀ ਹੁੰਦਾ ਜੱਟਾਂ ਵਾਲਾ ਭਾਈ, ਕੋਈ ਨਹੀਂ ਹੁੰਦਾ, ਵੱਧ ਘੱਟ ਪੈ ਗਈ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਗਾ। ਦੋ ਸੌ ਢਾਈ ਸੌ ਗ੍ਰਾਮ ਵੀ ਵੱਡੀ ਮੈਂਹ ਮਗਰ ਤਾਂ ਕੋਈ ਫਰਕ ਨਹੀਂ ਪੈਂਦਾ। ਗੁੜ ਨਾ ਘੱਟ ਪਾਓ ਪਸ਼ੂ ਸੂਏ ਨੂੰ। ਅਗਰ ਤੁਸੀਂ ਪਸ਼ੂ ਤੁਹਾਡਾ ਸੱਜਰ ਸੂਆ ਦਸ ਦਿਨ ਲਗਾਤਾਰ ਉਹਨੂੰ ਅੱਧਾ ਅੱਧਾ ਕਿੱਲੋ ਦੇ ਕੱਲੇ ਗੁੜ ਤੇ ਸੌਂਫ ਦੇ ਕਾੜੇ ਦੇ ਦਿਓ, ਮੈਂ ਕਹਿਣਾ ਵੇਖੋ ਤੁਸੀਂ ਬਾਲਟੀ ਨਹੀਂ ਚੱਕੀ ਜਾਣੀ ਤੁਹਾਤੋਂ ਦੁੱਧ ਦੀ ਥੱਲੋਂ। ਅਸੀਂ ਕੀ ਕਰਦੇ ਹਾਂ, ਅਸੀਂ ਦਿੰਦੇ ਹੀ ਨਹੀਂ ਇੰਨਾ ਸਮਾਨ। ਪਸ਼ੂ ਸੱਜਰ ਸੂਆ, ਅਸੀਂ ਉਹਦੀ ਬੌਲੀ ਕੱਢੀ ਬੌਲੀ ਕੱਢੀ ਛੱਪੜ 'ਚ ਪਾ ਆਂਦੀ ਜਾਂ ਸੂਏ 'ਚ ਪਾ ਆਂਦੀ, ਚਲੋ ਜੀ ਬੰਨਿਆ ਤੇ ਗਾਂਹ ਤੁਰਦਾ ਹੋਇਆ। ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਅਗਰ ਜਦੋਂ ਤੁਹਾਡਾ ਪਸ਼ੂ ਸੱਜਰ ਸੂਆ, ਕਮ ਸੇ ਕਮ ਪੰਦਰਾਂ ਦਿਨ ਜਾਂ ਇੱਕ ਮਹੀਨਾ ਪਸ਼ੂ ਦਾ ਬੱਚੇ ਦਾ ਗਲ ਕਦੇ ਰੱਸੇ ਤੋਂ ਫੜ ਕੇ ਨਾ ਖਿੱਚੋ। ਅਗਰ ਤੁਸੀਂ ਰੱਸੇ ਤੋਂ ਫੜ ਕੇ ਗਲ ਖਿੱਚ ਦਿਓਗੇ, ਭਾਵੇਂ ਉਹਨੂੰ ਵੀਹ ਕਿੱਲੋ ਘਿਓ ਚਾਰ ਦਿਓ, ਜੇ ਰਾਜੀ ਹੋ ਗਿਆ ਤਾਂ ਮੈਨੂੰ ਕਹਿ ਦਿਓ। ਸੂਆ ਪਸ਼ੂ ਦਾ ਸੰਭਾਲਣ ਵਾਸਤੇ ਬਹੁਤ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਂਦੀ ਹੈ, ਬਹੁਤ ਕੇਅਰ ਪੈਂਦੀ ਹੈ ਭਾਈ। ਆਪਾਂ ਸੱਜਰ ਸੂਆ ਪਸ਼ੂ ਤੇ ਡੂਢ ਲੱਖ, ਢਾਈ ਲੱਖ, ਦੋ ਲੱਖ ਤਾਂ ਆਪਾਂ ਪਸ਼ੂ ਤੇ ਲਾ ਆਉਂਦੇ ਆ, ਆਪਾਂ ਪਸ਼ੂ ਦੀ ਕੇਅਰ ਨਹੀਂ ਕਰਦੇ। ਅੱਜ ਜਿਵੇਂ ਕੇਅਰ ਕਰਨ ਵਾਸਤੇ ਮੈਂ ਤੁਹਾਨੂੰ ਇਹ ਵੀਡੀਓ ਬਣਾਈ ਆ, ਦੱਸੀ ਆ, ਅਗਰ ਦੋ ਮਿੰਟ ਟਾਈਮ ਲਾ ਕੇ ਤੁਸੀਂ ਵੀਡੀਓ ਵੇਖ ਲਓ, ਅਗਰ ਤੁਸੀਂ ਮੈਨੂੰ ਜ਼ਰੂਰ ਕਹੋਗੇ ਬਾਬਾ ਜੀ ਵਾਕਿਆ ਹੀ ਸਾਨੂੰ ਦੱਸਿਆ ਹੈਗਾ ਤੁਸੀਂ। ਇਹ ਭਾਈ ਗੱਲਾਂ ਤਜਰਬੇ ਚੋਂ ਮਿਲਦੀਆਂ, ਨਾ ਸਾਡੇ ਕੋਲੇ ਕੋਈ ਕਿਤਾਬ ਆ, ਨਾ ਅਸੀਂ ਪੜ੍ਹਿਆ ਹੈ।
ਸਾਡੀ ਤਾਂ ਉਮਰ ਨਿਕਲ ਗਈ ਆ ਪਸ਼ੂਆਂ ਦੇ ਵਿੱਚ, ਪਸ਼ੂਆਂ ਦੇ ਪ੍ਰਤੀ ਨਿਕਲ ਗਈ ਆ, ਸੇਵਾ ਸੰਮਤੀ ਦੇ ਵਿੱਚ ਨਿਕਲ ਗਈ ਆ। ਤਾਂ ਤੁਹਾਡੇ ਨਾਲ ਤੁਹਾਡਾ ਪਿਆਰ ਮਿਲਣ ਕਰਕੇ ਅਸੀਂ ਵੀਡੀਓ ਬਣਾਉਂਦੇ ਆ। ਮੇਰੇ ਸਾਰੇ ਦੂਰ ਦਰੇਡੇ ਤੇ ਜਿੰਨਾ ਵੀ ਮੈਨੂੰ ਪਿਆਰ ਭਰਿਆ ਹੰਗਾਰਾ ਮਿਲਦਾ ਹੈ, ਉਹਨਾਂ ਨੂੰ ਮੇਰੇ ਵੱਲੋਂ, Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।